ਵੱਖ-ਵੱਖ ਕੇਸਾਂ ਦੇ ਵਿੱਚ ਲਗਾਤਾਰ ਨੌਜਵਾਨ ਗੈਰ ਹਾਜ਼ਰ ਹੁੰਦੇ ਨੇ, ਜਿਨ੍ਹਾਂ ਨੂੰ ਕਿ ਪੀਓ ਸਟਾਫ ਦੀ ਪੁਲਿਸ ਦੇ ਵੱਲੋਂ ਲਗਾਤਾਰ ਕਾਬੂ ਕੀਤਾ ਜਾ ਰਿਹਾ। ਤਾਂ ਅੱਜ ਵੀ ਦਿਨ ਚੜ੍ਹਦਿਆਂ ਸਾਰ ਹੀ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਵੱਖ-ਵੱਖ ਕੇਸਾਂ ਦੇ ਵਿੱਚ ਭਗੌੜੇ ਨੇ, ਤਰੀਕ ਤੇ ਨਹੀਂ ਜਾਂਦੇ। ਤਾਂ ਪੀਓ ਸਟਾਫ ਦੀ ਪੁਲਿਸ ਨੂੰ ਲਗਾਤਾਰ ਕਾਮਯਾਬੀ ਹਾਸਲ ਹੋ ਰਹੀ ਹੈ। ਤਾਂ ਇਸ ਵੇਲੇ ਅਸੀਂ ਗੱਲਬਾਤ ਕਰਦੇ ਹਾਂ ਤਾਂ ਸਾਡੇ ਨਾਲ ਨੇ ਪੀਓ ਸਟਾਫ ਦੇ ਮੁਖੀ ਹਰੀਸ਼ ਕੁਮਾਰ ਜੀ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੇ ਅੱਜ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਬ੍ਰਦਰ, ਪਹਿਲੋਂ ਮੈਂ ਤੇ ਤੁਹਾਨੂੰ ਆਪਣੇ ਵੱਲੋਂ ਤੇ ਆਪਣੇ ਸਟਾਫ ਵੱਲੋਂ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਸਾਰੇ ਸੋਸ਼ਲ ਮੀਡੀਆ ਨੂੰ, amritsar ਦਾ ਜਿੰਨਾ ਮੀਡੀਆ, ਮੈਂ ਉਹਨਾਂ ਦਾ ਆਪਣੇ ਵੱਲੋਂ ਤੇ ਆਪਣੇ ਸਟਾਫ ਵੱਲੋਂ ਨਵੇਂ ਸਾਲ 'ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੁਬਾਰਕਬਾਦ ਵੀ ਦਿੰਦਾ ਕਿ ਪਰਮਾਤਮਾ ਉਹਨਾਂ ਵਾਸਤੇ 2025 ਉਹਨਾਂ ਲਈ ਤੇ ਉਹਨਾਂ ਦੇ ਪਰਿਵਾਰ ਲਈ ਸੁੱਖ ਸ਼ਾਂਤੀ ਦਾ ਚੜ੍ਹਿਆ ਆਵੇ। ਪਰਮਾਤਮਾ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤਰੱਕੀ ਬਖਸ਼ੇ। ਜਿਹੜਾ ਪੀਓ ਸਟਾਫ ਦਾ ਵਰਕਆਊਟ ਹੈ ਬ੍ਰਦਰ, ਉਹ ਇਸ ਤਰ੍ਹਾਂ ਹੀ ਜਿਹੜੇ ਅੱਜ ਦੋ ਪੀਓ ਅਰੈਸਟ ਕੀਤੇ ਆ ਮੈਂ ਤੇ ਮੇਰੀ ਟੀਮ ਨੇ, ਉਹਨਾਂ ਦੀ ਡਿਟੇਲ ਜਿਹੜੀ ਉਹ ਸਾਡੇ ਇਸ ਤਰ੍ਹਾਂ ਕਿ ਸੀਨੀਅਰ ਅਫਸਰ ਸਾਡੇ ਮਾਨਯੋਗ CP ਸਾਹਿਬ GPS Bhullar IPS, Commissioner of Police Amritsar City Sardar Harpreet Singh ji Mander PPS, DCP Investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS, ADCP Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੇ ਅੱਜ ਦੋ ਪੀਓ ਅਰੈਸਟ ਕੀਤੇ ਆ, ਉਹਨਾਂ ਦੀ ਡਿਟੇਲ ਜਿਹੜੀ ਉਹ ਇਸ ਪ੍ਰਕਾਰ ਹੈ ਕਿ ਜਿਹੜਾ ਪਹਿਲਾ ਪੀਓ ਆ ਉਹਦਾ ਨਾਮ ਹੈਗਾ ਸ਼ਮਸ਼ੇਰ ਸਿੰਘ ਇਲੀਅਸ ਸ਼ੇਰਾ, ਸਨ of Dalbir Singh, ਵਾਸੀ RO ward number 6, Sultanwind road, Amritsar ਦਾ ਇਹ ਰਹਿਣ ਵਾਲਾ।
ਤੇ ਸਰ, ਇਹਦੇ ਉੱਪਰ ਕਿਹੜਾ ਕੇਸ ਦਰਜ ਹੈ ਤੇ ਕਿੰਨੇ ਸਮੇਂ ਤੋਂ ਲਗਾਤਾਰ ਇਹ ਭਗੌੜਾ ਹੈ ਜੀ, ਕਿਉਂ ਨਹੀਂ ਜਾ ਰਿਹਾ ਤਰੀਕ ਤੇ?
ਇਹਦੇ ਤੇ ਟੋਟਲ ਇਹਦੀ ਜਿਹੜੀ ਪੁੱਛਗਿੱਛ ਕੀਤੀ ਗਈ, ਇਹਦੇ ਤੇ ਟੋਟਲ 7 ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ ਦੋ ਮੁਕੱਦਮੇ ਜਿਹੜੇ ਨਾ amritsar ਦਿਹਾਤੀ ਦੇ ਨੇ, ਇੱਕ ਜੰਡਿਆਲਾ ਗੁਰੂ ਥਾਣੇ ਦਾ ਤੇ ਇੱਕ ਚਾਟੀਵਿੰਡ ਥਾਣੇ ਦਾ ਦਰਜ ਆ ਤੇ ਇੱਕ ਮੁਕੱਦਮਾ ਜਿਹੜਾ ਦਿੱਲੀ ਦਾ ਜੀ, ਤੇ ਬਾਕੀ ਜਿਹੜੇ 4 ਮੁਕੱਦਮੇ ਉਹ ਸਾਡੇ amritsar ਸਿਟੀ ਦੇ ਆ।
Amritsar ਦੇ ਕਿਹੜੇ ਕਿਹੜੇ ਕੇਸ?
Amritsar ਦੇ ਜਿਹੜੇ ਮੁਕੱਦਮੇ ਉਹਨਾਂ ਦੇ ਵਿੱਚ ਦੋ ਮੁਕੱਦਮੇ ਜਿਹੜੇ ਹੈਗੇ ਉਹ ਥਾਣੇ ਸੁਲਤਾਨਵਿੰਡ ਦੇ ਆ ਤੇ ਇੱਕ ਮੁਕੱਦਮਾ ਜਿਹੜਾ ਉਹ ਥਾਣੇ ਆਪਣਾ ਗੇਟ ਕੀਮਾ ਦਾ ਤੇ ਇੱਕ ਮੁਕੱਦਮਾ ਥਾਣੇ ਬੀ ਡਿਵੀਜ਼ਨ ਦਾ। ਤੇ ਜਿਹਦੇ ਵਿੱਚ ਇਹ ਪੀਓ ਚੱਲਿਆ ਆ ਰਿਹਾ, ਉਹ ਮੁਕੱਦਮਾ ਨੰਬਰ ਹੈਗਾ 56 ਬਾ ਅਦਾਲਤ ਸ਼੍ਰੀ ਸੁਖਪ੍ਰੀਤ ਕੌਰ ਮੈਡਮ ਜੀ MIC ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 56 ਡੇਟਡ 11/3/2021, ਅੰਡਰ ਸੈਕਸ਼ਨ ਉਹਦਾ ਹੈਗਾ ਜੀ 25 54 59 ਆਰਮਜ਼ ਐਕਟ PS gate Cheema, 411 34 IPC PS gate Cheema ਦਾ ਇਹ ਮੁਕੱਦਮਾ ਜੀ। ਇਹਦੇ ਵਿੱਚ ਇਹ ਪੀਓ ਅੱਜ ਦੀ ਪੀਓ ਡੇਟ ਹੈਗੀ 2/3/2024, ਠੀਕ ਹੈ। ਇਹਦੇ ਖਿਲਾਫ ਟੋਟਲ ਤੁਹਾਨੂੰ ਦੱਸਿਆ 7 ਮੁਕੱਦਮੇ ਹੋਰ ਦਰਜ ਨੇ। ਜਿਹੜਾ ਦੂਸਰਾ ਪੀਓ ਆ ਉਹ ਹੈਗਾ ਦਿਲਬਾਗ ਸਿੰਘ ਇਲੀਅਸ ਬਾਗਾ, ਸਨ of Dhir Singh, RO ਵਾਸੀ ਨੀਵੀਂ ਆਬਾਦੀ amritsar ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਹਿਮਾਂਸ਼ੂ ਅਰੋੜਾ ਜੀਐਮਆਈ ਸ਼੍ਰੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 27 ਡੇਟਡ ਹੈਗਾ ਜੀ ਆਪਣਾ 4/3/2021, ਅੰਡਰ ਸੈਕਸ਼ਨ 13A 367 gambling act, ਜੂਏ ਦਾ ਇਹ ਪਰਚਾ, ਜਿਹਦੇ ਵਿੱਚ ਇਹ ਪੀਓ ਆ, ਥਾਣੇ ਡੀ ਡਿਵੀਜ਼ਨ ਦਾ ਮੁਕੱਦਮਾ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਕਾਰਨ ਕੀ ਹੈ, ਕਿਉਂ ਇਹ ਨੌਜਵਾਨ ਆਪਣੀਆਂ ਤਰੀਕਾਂ ਤੇ ਨਹੀਂ ਜਾਂਦੇ ਨੇ?
ਦੇਖੋ ਜੀ, ਇਹਨਾਂ ਦੇ ਵਿੱਚ ਵੱਖ-ਵੱਖ ਕਾਰਨ ਹੁੰਦੇ ਆ। ਕਈਆਂ ਨੂੰ ਨਸ਼ੇ ਦੀ ਲਤ ਲੱਗੀ ਹੁੰਦੀ ਹੈ, ਕਈਆਂ ਨੂੰ ਉਸ ਤਰ੍ਹਾਂ ਹੀ ਵੈਸੇ ਹੀ ਵੀ ਇਹ ਕਈ ਇਹਨਾਂ ਦੀ ਹੈਬਚੁਅਲ ਬਣ ਜਾਂਦੇ ਆ ਵੀ ਜਿਸ ਤਰ੍ਹਾਂ ਲੜਾਈਆਂ ਝਗੜਿਆਂ ਦਾ ਕਾਰਨ ਇਹਨਾਂ ਨੂੰ ਇਹ ਹੁੰਦਾ ਵੀ ਠੀਕ ਹੈ, ਇੱਕ ਜੇ ਪਰਚਾ ਦਰਜ ਹੈ ਤੇ ਦੂਸਰਾ ਵੀ ਉਹਦੇ ਨਾਲ ਹੀ ਕੋਈ ਨਹੀਂ ਭੁਗਤਿਆ ਜਾਊਗਾ, ਕਿ ਇਹਨਾਂ ਦਾ ਸਿਸਟਮ ਇਸ ਤਰ੍ਹਾਂ ਦਾ ਬਣ ਜਾਂਦਾ। ਵੈਸੇ ਅਸੀਂ ਤੇ ਮੋਸਟਲੀ ਜਿਹੜੇ ਬੰਦੇ ਅਰੈਸਟ ਕਰਕੇ ਲਿਆਉਂਦੇ ਹਾਂ, ਉਹਨਾਂ ਨੂੰ ਤਾਂ ਇਹੋ ਹੀ ਕਹੀਦਾ ਵੀ ਤੁਸੀਂ ਸੁਧਰੋ, ਸੁਧਰਨ ਦਾ ਮੌਕਾ ਮਿਲਦਾ, ਸਰਕਾਰ ਦਿੰਦੀ ਹੈ ਤੁਹਾਨੂੰ ਸੁਧਰਨ ਦਾ ਮੌਕਾ, ਜੇ ਸੁਧਰੋ, ਸੁਧਰਨਾ ਚਾਹੁੰਦੇ ਹੋ ਤੇ ਕੋਈ ਇਹੋ ਜਿਹੀ ਗੱਲ ਨਹੀਂ, ਪੁਲਿਸ ਐਡਾ ਧੱਕਾ ਨਹੀਂ ਕਰਦੀ ਤੇ ਅਸੀਂ ਤੇ ਉਹਨਾਂ ਨੂੰ ਤਰੀਕਾਂ 'ਤੇ ਜਾਣ ਦੀ ਹਦਾਇਤ ਦਿੰਦੇ ਹਾਂ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਬਹੁਤ ਸਾਰੇ ਨੌਜਵਾਨ ਜਿਹੜੇ ਗੈਰ ਹਾਜ਼ਰ ਹੋ ਕੇ ਘਰੇ ਬਹਿ ਜਾਂਦੇ ਨੇ, ਉੱਥੇ ਤਰੀਕ ਤੇ ਨਹੀਂ ਜਾਂਦੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ?
ਮੈਂ ਤੁਹਾਨੂੰ ਦੱਸਿਆ ਵੀ ਮੈਂ ਜਦੋਂ ਦਾ ਇੱਥੇ ਪੋਸਟਡ ਆ, ਮੈਂ ਪਹਿਲਾਂ ਵੀ ਇਸੇ ਸੀਟ 'ਤੇ 3 ਸਾਲ ਕੰਮ ਕਰ ਚੁੱਕਾ ਜੀ ਤੇ ਹੁਣ ਦੁਬਾਰਾ ਮੈਂ ਮਾਰਚ 2024 ਨੂੰ, 10 ਮਾਰਚ ਨੂੰ ਇੱਥੇ ਚਾਰਜ ਲਿਆ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਤੇ ਇਹੋ ਹੀ ਹਦਾਇਤਾਂ ਇਹਨਾਂ ਨੂੰ ਵੱਖ-ਵੱਖ ਤੁਹਾਡੇ ਮਾਧਿਅਮ ਰਾਹੀਂ ਕਰਦਾ ਰਹਿੰਦਾ ਕਿ ਤੁਸੀਂ ਆਪਣੀ ਤਰੀਕ 'ਤੇ ਗੈਰ ਹਾਜ਼ਰ ਨਾ ਹੋ, ਜਿਹੜੀ ਬਣਦੀ ਤਰੀਕ ਆਪਣੇ ਵਕੀਲ ਕੋਲੋਂ ਤਰੀਕ ਪੁੱਛ ਕੇ ਤਰੀਕ 'ਤੇ ਜਾ ਕੇ ਆਪਣਾ ਰਵੋ। ਹੁਣ ਜਦੋਂ ਤੁਸੀਂ ਨਹੀਂ ਤਰੀਕ 'ਤੇ ਜਾਓਗੇ, ਸਾਨੂੰ ਕੋਰਟ ਵੱਲੋਂ ਇੰਟੀਮੇਸ਼ਨ ਆਏਗੀ ਤੇ ਅਸੀਂ ਤੇ ਫਿਰ ਸਾਡਾ ਵਰਕਆਊਟ ਜਿਹੜਾ ਬਣਦਾ ਉਹ ਤੇ ਸਾਨੂੰ ਜਿਹੜੇ ਸਾਡੇ ਸੀਨੀਅਰ ਅਫਸਰ ਵੱਲੋਂ ਇੰਸਟਰਕਸ਼ਨਸ ਹੁੰਦੀਆਂ, ਉਹ ਤੇ ਆਪਾਂ ਫਾਲੋ ਕਰਨੀਆਂ।
ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ, ਤਾਂ ਨਾਲ ਦੇ ਨਾਲ ਕਿਹਾ ਗਿਆ ਕਿ ਜਿਹੜੇ ਨੌਜਵਾਨ ਗੈਰ ਹਾਜ਼ਰ ਹੋ ਰਹੇ ਨੇ ਉਹ ਬਿਲਕੁਲ ਆਪਣੀਆਂ ਤਰੀਕਾਂ ਤੋਂ ਗੈਰ ਹਾਜ਼ਰ ਨਾ ਹੋਣ, ਤਾਂ ਵਕੀਲ ਦੇ ਨਾਲ ਜ਼ਰੂਰ ਉਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੀਓ ਸਟਾਫ ਦੀ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇ। ਜਗਬੰਟੀ ਦੇ ਲਈ ਸਾਹਿਲ, amritsar.